ਤੁਹਾਡੇ ਲਈ ਤਾਂ ਇਹ ਵੀ ਗੱਲ ਕਹੀ ਜਾਂਦੀ ਵੀ ਤੁਸੀਂ ਸੁਖਬੀਰ ਬਾਦਲ ਦੇ ਵੀ ਕਰੀਬੀ ਹੋ ਤੇ ਬਿਕਰਮ ਮਜੀਠੀਆ ਨੂੰ ਤਾਂ ਚਲੋ ਖੈਰ ਯੂਥ ਕਰਕੇ ਵੀ ਤੁਸੀਂ ਕਰੀਬੀ ਹੋ।
ਦੇਖੋ, ਉਹ ਤਾਂ ਪਾਰਟੀ ਪ੍ਰਧਾਨ ਆ ਜੀ, ਗਿਆਨ ਨੂੰ ਸਤਿਕਾਰ ਦਿੰਦੇ ਆ।
ਹੂੰ
ਇਹ ਬੰਦਾ ਲੱਭਦਾ ਹੋਰ ਕ- ਕਰਨਾ ਆਪਾਂ ਕਿਆ, ਸਾਰੀ ਜ਼ਿੰਦਗੀ ਤੁਰੇ ਫਿਰਦੇ, ਸਤਿਕਾਰ ਲਈ ਤੁਰੇ ਫਿਰਦੇ। ਯਾਨੀ ਕਿ ਇਹ ਔਰਾ ਬਹੁਤ ਵਧੀਆ ਇਸ ਗੱਲ ਲਈ, ਗਰਾਊਂਡ ਵਰਕ ਨਾਲ ਜੁੜੇ ਆ ਮਜੀਠੀਆ ਸਾਹਿਬ। ਜੇ ਕਿਤੇ ਨਾ ਕੋਈ ਡਿਊਟੀ ਲੱਗੀ ਆ ਤੇ ਪਾਰਟੀ ਦੀ ਤਨਦੇਹੀ ਨਾਲ ਨਿਭਾਉਣੀ, ਇਹ ਨਹੀਂ ਵੀ ਗੱਲਾਂ 'ਚ ਹੀ ਸਾਰ ਆਉਣਾ ਨਾ।
ਹੂੰ
ਜੇ ਅਸੀਂ ਕੰਮ ਨਾ ਕਰਾ ਸਕੀਏ ਜਾਂ ਕੁਝ ਵੀ ਆ ਤੇ ਇਹਨਾਂ ਤੋਂ ਵੀ ਨਾ ਅਗਲੇ ਦੇ ਦੁੱਖ ਸੁੱਖ ਤੇ ਤੁਸੀਂ ਖੜਨ ਜੋਗੇ ਹੋਵੋ ਨਾਲ, ਉਹ ਚੀਜ਼ਾਂ ਇਹਨਾਂ 'ਚ ਹੈਗੀਆਂ।
ਹਾਂ।
ਕਾਂਗਰਸੀਆਂ 'ਚ ਜਾਂ ਆਮ ਵਾਲਿਆਂ 'ਚ ਇਹ ਚੀਜ਼ਾਂ ਹੈ ਨਹੀਂ।
ਹੂੰ
ਮੈਂ ਜੋ ਅੱਜ ਤੱਕ ਸਿੱਟਾ ਕੱਢਿਆ, ਆਪਣੇ ਹੀ ਮਾਰਨ ਲੱਗ ਪੈਂਦੇ। ਔਰਾ ਬਹੁਤ ਵਧੀਆ ਇਸ ਗੱਲ ਲਈ, ਗਰਾਊਂਡ ਵਰਕ ਨਾਲ ਜੁੜੇ ਆ ਮਜੀਠੀਆ ਸਾਹਿਬ।
ਹੂੰ
ਵੀ ਜੇ ਕਿਤੇ ਨਾ ਕੋਈ ਡਿਊਟੀ ਲੱਗੀ ਆ ਤੇ ਪਾਰਟੀ ਦੀ ਤਨਦੇਹੀ ਨਾਲ ਨਿਭਾਉਣੀ, ਇਹ ਨਹੀਂ ਵੀ ਗੱਲਾਂ 'ਚ ਹੀ ਸਾਰ ਆਉਣਾ ਨਾ।
ਹੂੰ
ਉਹਨਾਂ ਦਾ ਕੰਮ ਕਰਨ ਦਾ ਤਰੀਕਾ ਬੜਾ ਵਧੀਆ ਲੱਗਾ।
ਅੱਛਾ।
ਤੁਹਾਡੇ 'ਚ ਪੈਸ਼ਨ ਹੋਣਾ ਚਾਹੀਦਾ ਵੀਰ ਕੰਮ ਕਰਨ ਦਾ।
ਹੂੰ
ਸਿਆਸਤ 'ਚ ਤੁਸੀਂ ਤਾਂ ਹੀ ਆਉਂਦੇ ਜੇ ਕੰਮ ਕਰਨਾ ਚਾਹੁੰਦੇ ਆ।
ਹੂੰ
ਚਲੋ ਹੁਣ ਸਾਨੂੰ ਦਸ ਸਾਲ ਬੈਠੇ ਨੂੰ ਬਾਹਰ ਵੀ ਹੋ ਗਏ, ਪਰ ਇਹ ਆ ਵੀ ਹੁਣ ਜੇ ਅਸੀਂ ਕੰਮ ਨਾ ਕਰਾ ਸਕੀਏ ਜਾਂ ਕੁਝ ਵੀ ਆ ਤੇ ਇਹਨਾਂ ਤੋਂ ਵੀ ਨਾ ਅਗਲੇ ਦੇ ਦੁੱਖ ਸੁੱਖ ਤੇ ਤੁਸੀਂ ਖੜਨ ਜੋਗੇ ਹੋਵੋ ਨਾਲ, ਉਹ ਚੀਜ਼ਾਂ ਇਹਨਾਂ 'ਚ ਹੈਗੀਆਂ।
ਹੂੰ ਹਾਂ।
ਆਹ ਕਾਂਗਰਸੀਆਂ 'ਚ ਜਾਂ ਆਮ ਵਾਲਿਆਂ 'ਚ ਇਹ ਚੀਜ਼ਾਂ ਹੈ ਨਹੀਂ।
ਹੂੰ ਹੂੰ
ਚਲੋ ਸਾਰੇ ਹੀ ਨਹੀਂ, ਇੱਕ ਦੋ ਇਹਨਾਂ 'ਚ ਵੀ ਚੰਗੇ ਹੋ ਸਕਦੇ ਆ, ਪਰ ਬਹੁਤ ਗਿਣਤੀ ਜਿਹੜੀ ਇਹਨਾਂ ਦੀ ਉਹ ਨੈਗੇਟਿਵ ਆ।
ਹਾਂ। ਹੂੰ ਤੁਹਾਡੇ ਲਈ ਤਾਂ ਇਹ ਵੀ ਗੱਲ ਕਹੀ ਜਾਂਦੀ ਵੀ ਤੁਸੀਂ ਸੁਖਬੀਰ ਬਾਦਲ ਦੇ ਵੀ ਕਰੀਬੀ ਹੋ ਤੇ ਬਿਕਰਮ ਮਜੀਠੀਆ ਨੂੰ ਤਾਂ ਚਲੋ ਖੈਰ ਯੂਥ ਕਰਕੇ ਵੀ ਤੁਸੀਂ ਕਰੀਬੀ ਹੋ।
ਦੇਖੋ, ਉਹ ਤਾਂ ਪਾਰਟੀ ਪ੍ਰਧਾਨ ਆ ਜੀ, ਉਹਨਾਂ ਲਈ ਤਾਂ ਸਾਰੇ ਹੀ ਖਾਸ ਆ ਅਸੀਂ।
ਹੂੰ ਹੂੰ
ਬਈ ਇਹਨਾਂ ਆ ਵੀ ਗਿਆਨ ਨੂੰ ਸਤਿਕਾਰ ਦਿੰਦੇ ਆ।
ਹੂੰ
ਇਹ ਬੰਦਾ ਲੱਭਦਾ ਹੋਰ ਕ- ਕਰਨਾ ਆਪਾਂ ਕਿਆ, ਸਾਰੀ ਜ਼ਿੰਦਗੀ ਤੁਰੇ ਫਿਰਦੇ, ਸਤਿਕਾਰ ਲਈ ਤੁਰੇ ਫਿਰਦੇ।
ਕੋਈ ਐ ਨਹੀਂ ਵੀ ਦਸ ਸਾਲ ਹੋ ਗਏ ਪਾਰਟੀ 'ਚ ਬਾਹਰ, ਗਾਂਹ ਦਾ ਕੁਝ ਪਤਾ ਨਹੀਂ ਅਜੇ।
ਨਾ, ਮੈਂ ਤਾਂ ਜਦੋਂ ਸਰਕਾਰ 'ਚ ਵੀ ਰਿਹਾ ਇਦਾਂ ਨਾ, ਫਿਰ ਥੋੜੇ ਜਿਹੇ ਲੋਕਲ ਲੀਡਰ ਵੀ ਤੁਹਾਨੂੰ ਬਈ ਚੇਂਜ ਹੀ ਕਰਨਾ ਪੈਂਦਾ ਪਾ ਲਾ ਕੇ।
ਹੂੰ
ਸਿਆਸਤ ਦੇ ਵਿੱਚ ਜੇ ਤੁਸੀਂ ਕਹੋਗੇ ਨਾ ਵੀ ਵੀ ਅਸੀਂ ਐਂ ਹੀ ਚੱਲਣਾ, ਐਂ ਹੀ ਚੱਲਣਾ, ਆ ਚੱਲਣ ਨਹੀਂ ਦਿੰਦੇ।
ਹੂੰ ਨਹੀਂ, ਕਹਿੰਦੇ ਤਾਂ ਹੋਣਗੇ ਕਿਉਂਕਿ ਤੁਹਾਡੇ ਤੁਹਾਡਾ ਤਾਂ ਅਜੇ ਆਪਣਾ ਇੱਕ ਔਰਾ ਤੁਹਾਡਾ ਵੀ ਤੁਹਾਡੇ ਨਾਲ ਯੂਥ ਬਹੁਤ ਜੁੜਿਆ।
ਨਹੀਂ, ਸੀਨੀਅਰ ਲੀਡਰ ਆਪਣੇ ਆਪ ਨੂੰ ਮਾਰਦੇ ਮਾਰਦੇ ਨਾ ਬਈ ਪਾਰਟੀ ਕਦੇ ਵੀ ਨਾ ਕਮਜ਼ੋਰ ਹੋਵੇ ਜੇ ਆਪਣੇ ਨਾ ਮਾਰਨ।
ਹੂੰ
ਮੈਂ ਜੋ ਅੱਜ ਤੱਕ ਸਿੱਟਾ ਕੱਢਿਆ, ਆਪਣੇ ਹੀ ਮਾਰਨ ਲੱਗ ਪੈਂਦੇ। ਜਦੋਂ ਨਾ ਕਿਸੇ ਨੂੰ ਤੁਸੀਂ ਤਕੜਾ ਹੁੰਦਾ ਦਿੰਦੇ, ਤੁਸੀਂ ਸ਼ਾਬਾਸ਼ ਦੇ ਕੇ ਬਰਾਬਰ ਤੋਰ ਕੇ ਦੇਖੋ।
ਹੂੰ
ਕਹਿੰਦੇ ਜੇ ਕੋਈ ਬੈੜਕਾ ਨਵਾਂ ਵਗਦਾ ਨਾ ਤੇ ਉਹ ਥੱਲੜੇ ਨੂੰ ਵੀ ਨਾਲ ਹੀ ਭਜਾਈ ਰੱਖਦਾ।
ਹੂੰ
ਸਾਡੇ ਇੱਥੇ ਆ ਵੀ ਸਾਡੇ ਖਿ- ਲ- ਲੱਤਾਂ ਖਿੱਚਣ ਵਾਲੇ ਜ਼ਿਆਦੇ ਆ, ਤੋਰਨ ਵਾਲੇ ਘੱਟ ਆ।
ਹੂੰ
ਕੁਛ ਲੋਕੀ ਸੁਖਾਵੇਂ ਮਾਹੌਲ 'ਚ ਜ਼ਿਆਦਾ ਰਹਿਣਾ ਪਸੰਦ ਹੁੰਦੇ, ਕੰਮ ਕੋਈ ਵੀ ਨਹੀਂ ਹੁੰਦਾ ਇਹਨਾਂ ਨੂੰ।
ਹੂੰ
ਇਹ ਉਵੇਂ ਦਿਮਾਗ ਦੇ ਵਿੱਚ ਹੋਣਾ ਵੀ ਸਰਕਾਰ 'ਚ ਰਹਿਣਾ। ਕਈ ਲੋਕ ਇਦਾਂ ਦੇ ਹੁੰਦੇ ਕਿ ਇਦਾਂ ਦੀ ਤਸੀਰ ਹੁੰਦੀ ਲੋਕਾਂ ਦੀ, ਉਹ ਫਿਰ ਸਰਕਾਰਾਂ ਹੀ ਲੱਭਦੇ ਹੁੰਦੇ, ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਕਿਹੜੀ ਪਾਰਟੀ ਆ ਕਿਹੜੀ ਨਹੀਂ।
ਹੂੰ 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 ਹੂੰ।
ਜਦੋਂ ਤੁਸੀਂ ਖੜ ਕੇ ਚੱਲਣਾ, ਕਿਸੇ ਧਿਰ ਨਾਲ ਚੱਲਣਾ, ਜਾਂ ਤਾਂ ਫਿਰ ਕਮਿਟ ਕਰੋ ਨਾ, ਜੇ ਕਮਿਟਮੈਂਟ ਕਰਦੇ ਆ ਫਿਰ ਖੜੋ ਤੁਸੀਂ ਨਾਲ।
ਆਫਰ ਤਾਂ ਆਉਂਦੀ ਹੋਊਗੀ ਵੱਖਰੀਆਂ ਪਾਰਟੀਆਂ ਬਾਕੀਆਂ ਨੂੰ?
ਆਫਰਾਂ ਤਾਂ ਬਾਬਾ ਵੀ ਮੇਰਾ ਵੀ ਆਫਰਾਂ ਦੇ ਨਾਲ ਹੀ ਮਨ ਨੂੰ ਹੋਰ ਸਕੂਨ ਆ ਜਾਂਦਾ ਵੀ ਹਾਂ ਵੀ ਹੈਗੇ ਆ, ਜੇ ਕੁਝ ਕਰਦੇ ਆ ਤਾਂ ਹੀ ਆਫਰਾਂ ਆਉਂਦੀਆਂ।
ਵੀ ਹੈਗੇ ਆ। ਹਾਂ।
ਪਰ ਆਫਰਾਂ ਆਉਣ ਦਾ ਕਾਰਨ ਵੀ ਆ, ਜੇ ਜੇ ਤੁਸੀਂ ਲਾਇਲ ਆ, ਜੇ ਪਾਰਟੀ ਲਈ ਖੜੇ ਆ ਤਾਂ ਹੀ ਆਫਰਾਂ ਆਉਂਦੀਆਂ।